ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਰਿਸ਼ ਹੋ ਰਹੀ ਆ ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ, ਲਗਭਗ ਡੇਢ ਮਹੀਨੇ ਤੋਂ। ਤੇ ਅੱਜ ਮੈਂ ਲੱਗੀ ਸੀਗੀ ਜਿਹੜੇ ਫਲਾਂ ਵਾਲੇ ਬੂਟੇ ਆ ਉਹਨਾਂ ਨੂੰ ਥੋੜ੍ਹੀ ਜਿਹੀ ਖਾਦ ਦੇਣ। ਇਹ ਮੈਂ ਸੀਵੀਡ ਫਰਟੀਲਾਈਜ਼ਰ ਲੈ ਲਿਆ ਵਾ। ਤੇ ਜਿਹੜੇ ਔਰਗੈਨਿਕ ਤੁਸੀਂ ਚੀਜ਼ਾਂ ਵਰਤਦੇ ਹੋ ਤੇ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਜਿਹੜਾ ਨਿਊਟ੍ਰੀਸ਼ਨ ਦਾ ਸਰੋਤ ਆ। ਤੇ ਮੈਂ ਇਹ ਲਗਭਗ ਮੰਨੋ ਤੁਸੀਂ ਦੋ ਤਿੰਨ ਚੁਟਕੀਆਂ ਹੀ ਇੱਕ ਬੂਟੇ ਨੂੰ ਪਾਣੀਆਂ ਆ, ਕਿਉਂਕਿ ਵੈਸੇ ਤਾਂ ਆਪਾਂ ਪਾਣੀ ਦੇ ਵਿੱਚ ਘੋਲ ਕੇ ਪਾ ਦਿੰਦੇ ਆ, ਪਰ ਹੁਣ ਪਾਣੀ ਤਾਂ ਵੈਸੇ ਹੀ ਗਮਲਿਆਂ ਦੇ ਵਿੱਚ ਖੜਾ ਹੋਇਆ ਪਿਆ ਮੀਂਹ ਦਾ ਕਰਕੇ। ਇਸ ਕਰਕੇ ਮੈਂ ਇੱਦਾਂ ਹੀ ਇਹਨੂੰ ਥੋੜ੍ਹਾ ਥੋੜ੍ਹਾ ਪਾ ਕੇ ਨਾ, ਮਤਲਬ ਦੋ ਤਿੰਨ ਚੁਟਕੀਆਂ ਹੀ ਪਾਣੀਆਂ ਆਪਾਂ, ਇੰਨੇ ਦੇ ਨਾਲ ਹੀ ਇੱਕ ਬਾਲਟੀ ਜਿਹੜੀ ਪਾਣੀ ਦੀ ਉਹ ਕਾਲੀ ਹੋ ਜਾਂਦੀ ਹੁੰਦੀ ਬਿਲਕੁਲ ਪਾਣੀ 'ਚ ਜੇ ਆਪਾਂ ਇਹਨੂੰ ਘੋਲੀਏ ਤਾਂ। ਤੇ ਇਸ ਕਰਕੇ ਮੈਂ ਦੋ ਕੁ ਚੁਟਕੀਆਂ ਪਾਣੀਆਂ, ਕਿਉਂਕਿ ਪਾਣੀ ਮੈਂ ਹੁਣੇ ਹਲੇ ਗਮਲਿਆਂ 'ਚ ਖੜਾ ਸੀਗਾ ਤੇ ਉਹਨੂੰ ਮੈਂ ਕੱਢ ਕੇ ਹਟੀ ਆ। ਤੇ ਆਪਾਂ ਹੁਣ ਦੋ ਦੋ ਚੁਟਕੀਆਂ ਇਹਦੀਆਂ ਪਾ ਕੇ, ਇਹ ਮੈਂ ਇੱਕ ਛੋਟਾ ਜਿਹਾ ਚਮਚ ਲੈ ਲਿਆ ਵਾ ਇਸ ਤਰ੍ਹਾਂ, ਤੇ ਇਹਦੇ ਵਿੱਚ ਸਿਰਫ ਮੈਂ ਇੰਨੀ ਕੁ ਇਹ ਪਾਉਂਗੀ, ਬਿਲਕੁਲ ਸਾਈਡ ਸਾਈਡ ਤੇ ਪਾ ਕੇ, ਤੇ ਆਪਾਂ ਜਿਹੜੀ ਇਹਨੂੰ ਹਲਕਾ ਜਿਹਾ ਗੁੱਡ ਦੇਣਾ ਆ। ਬਸ ਇਸੇ ਤਰ੍ਹਾਂ ਆਪਾਂ ਸਾਰੇ ਬੂਟਿਆਂ ਨੂੰ ਪਾ ਦੇਣੀਆਂ, ਜਿੰਨੀਆਂ ਵੀ ਆਪਣੇ ਸਬਜ਼ੀਆਂ ਵਾਲੇ ਬੂਟੇ ਆ ਜਾਂ ਫਲਾਂ ਵਾਲੇ ਆ, ਜੋ ਵੀ ਤੁਸੀਂ ਬੂਟੇ ਲਗਾਏ ਹੋਏ, ਜ਼ਿਆਦਾ ਕੋਸ਼ਿਸ਼ ਕਰੋ ਕਿ ਫਲਾਂ ਵਾਲਿਆਂ ਨੂੰ ਇਹਨੂੰ ਵਰਤੋ। ਜੇ ਤੁਸੀਂ ਡੈਕੋਰੇਸ਼ਨ ਵਾਸਤੇ ਬੂਟੇ ਲਾਏ ਆ ਤੇ ਉਹਨੂੰ ਤੁਸੀਂ ਕੋਈ ਵੀ ਕੈਮੀਕਲ ਜਿਹੜਾ ਵਰਤ ਸਕਦੇ ਹੋ, ਪਰ ਫਲਾਂ ਵਾਲੇ ਬੂਟਿਆਂ ਨੂੰ ਜਿਹੜੀਆਂ ਔਰਗੈਨਿਕ ਚੀਜ਼ਾਂ ਉਹੀ ਕੋਸ਼ਿਸ਼ ਕਰੋ ਵਰਤਣ ਦੀ। ਇਹ ਆਪਣੇ ਇੱਧਰ ਨਿੰਬੂ ਲੱਗੇ ਹੋਏ ਆ, ਵੈਰਾਈਟੀ ਨਾਮ ਤੇ ਮੈਨੂੰ ਨਹੀਂ ਪਤਾ, ਪਰ ਇਹਦੇ ਵਿੱਚ ਖੁਸ਼ਬੂ ਬਹੁਤ ਆ ਨਿੰਬੂ ਦੇ ਪੱਤਿਆਂ ਦੇ ਵਿੱਚ। ਇਹ ਵਾਲਾ ਤਾਂ ਕਾਗਜ਼ੀ ਨਿੰਬੂ ਹੀ ਆ। ਇਹ ਵੀ ਕੁਛ ਪੱਕ ਗਏ ਇਸ ਤਰ੍ਹਾਂ, ਕੁਛ ਲੱਗੇ ਹੋਏ ਆ, ਕੁਛ ਬਿਲਕੁਲ ਹੋਰ ਛੋਟੇ ਛੋਟੇ ਲੱਗੇ ਆ। ਤੇ ਇਹ ਹੈਗੇ ਆਪਣੇ ਇੱਧਰ ਤਿੰਨ ਚਾਰ ਵੈਰਾਈਟੀਆਂ ਅਮਰੂਦਾਂ ਦੀਆਂ ਵਾ। ਤੇ ਜੇ ਤੁਸੀਂ ਵੀ ਕੋਈ ਫਲਾਂ ਵਾਲਾ ਬੂਟਾ ਹੁਣ ਲਗਾਉਣਾ ਚਾਹੁੰਦੇ ਹੋ ਤੇ ਅਮਰੂਦਾਂ ਦੇ ਵਿੱਚ ਤੁਸੀਂ ਰੈੱਡ ਡਾਇਮੰਡ ਦਾ ਬੂਟਾ ਜ਼ਰੂਰ ਲਗਾਓ। ਉਹਨਾਂ ਦੀ ਪਹਿਚਾਣ ਮੈਂ ਥੋੜ੍ਹੀ ਜਿਹੀ ਤੁਹਾਨੂੰ ਦੱਸ ਦਿੰਨੀ ਆ ਪੱਤਿਆਂ ਦੀ। ਇਹ ਵਾਲਾ ਆ ਰੈੱਡ ਡਾਇਮੰਡ। ਆਪਣੇ ਤੇ ਮੇਰੇ ਤੇ ਇਹਨੂੰ ਫਲ ਨਹੀਂ ਲੱਗਾ, ਜਿਹੜਾ ਗਰਮੀਆਂ ਦੇ ਵਿੱਚ ਫਲ ਲੱਗਦਾ ਹੁੰਦਾ ਉਹ ਨਹੀਂ ਲੱਗਾ। ਵੈਸੇ ਤਾਂ ਇੱਕ ਗੱਲੋਂ ਚੰਗਾ ਵੀ ਆ ਵੀ ਨਹੀਂ ਲੱਗਾ, ਕਿਉਂਕਿ ਗਰਮੀਆਂ 'ਚ ਤੁਹਾਨੂੰ ਵੀ ਪਤਾ ਵੀ ਬਰਸਾਤਾਂ ਦੇ ਵਿੱਚ ਜਿਹੜਾ ਫਲ ਆ ਨਾ ਉਹ ਕਾਣਾ ਹੀ ਹੋ ਜਾਂਦਾ, ਤੇ ਇਸ ਕਰਕੇ ਵਧੀਆ ਗੱਲ ਆ ਵੈਸੇ ਨਹੀਂ ਲੱਗਾ, ਆਪਾਂ ਨੂੰ ਝਾੜ ਕੇ ਨਹੀਂ ਸਿੱਟਣਾ ਪਿਆ। ਤੇ ਹੁਣ ਇਹਨੂੰ ਤੁਸੀਂ ਦੇਖ ਲਓ ਫੁੱਲ ਲੱਗਿਆ ਆ। ਇਹ ਜਿਹੜਾ ਜਨਵਰੀ ਫਰਵਰੀ ਦੇ ਵਿੱਚ ਪੱਕਣਾ ਫਲ ਉਹ ਵਾਲਾ ਲੱਗਾ ਆ ਹੁਣ, ਤੇ ਵਧੀਆ ਹੈ। ਇਸ ਕਰਕੇ ਗਰਮੀ ਵਾਲਾ ਫਲ ਇਹਨੂੰ ਆਪਣੇ ਪੰਜਾਬ 'ਚ ਨਹੀਂ ਆਉਂਦਾ, ਪਰ ਜਿਹੜਾ ਵੀ ਆਉਂਦਾ ਆ ਫਲ ਉਹ ਬਹੁਤ ਜ਼ਿਆਦਾ ਮਿੱਠਾ ਹੁੰਦਾ, ਜਿਹੜਾ ਹੁਣ ਖਾਸ ਤੌਰ 'ਤੇ ਇਹਨੂੰ ਲੱਗਾ ਆ। ਤੇ ਇਹ ਜਨਵਰੀ ਜਾਂ ਫਰਵਰੀ 'ਚ ਪੱਕ ਜਾਣਾ। ਆਹ ਦੇਖੋ ਤੁਸੀਂ, ਇਹ ਫੁੱਲਾਂ ਨਾਲ ਇਸ ਤਰ੍ਹਾਂ ਨਾ ਭਰਿਆ ਹੋਇਆ ਹੁਣ। ਇਹ ਰੈੱਡ ਡਾਇਮੰਡ ਆ, ਇਹਦੇ ਪੱਤਿਆਂ ਦੀ ਪਹਿਚਾਣ ਆ ਕਿ ਪੱਤੇ ਬਹੁਤ ਜ਼ਿਆਦਾ ਵੱਡੇ ਹੁੰਦੇ ਆ ਆਮ ਅਮਰੂਦ ਨਾਲੋਂ। ਤੁਸੀਂ ਦੇਖ ਲਓ ਇਹਦੇ ਪੱਤੇ, ਆਹ ਦੂਜੇ ਅਮਰੂਦ ਦੇ ਪੱਤੇ ਆ ਸਿੰਪਲ ਦੇ, ਇਹ ਵਾਲੇ ਰੈੱਡ ਡਾਇਮੰਡ ਦੇ ਪੱਤੇ ਆ। ਇੱਕ ਇਹਨਾਂ ਦੇ ਥੱਲੇ ਇਸ ਤਰ੍ਹਾਂ ਨਾ ਲਕੀਰਾਂ ਜਿਹੜੀਆਂ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਹੁੰਦੀਆਂ ਆ।
ਤੇ ਦੂਜੇ ਪੱਤਿਆਂ ਦੇ ਇੰਨੀਆਂ ਨਹੀਂ ਹੁੰਦੀਆਂ, ਉਹਨਾਂ ਦੇ ਬਿਲਕੁਲ ਛੋਟੀਆਂ ਛੋਟੀਆਂ ਆ, ਇਹਦੇ ਬਹੁਤ ਵੱਡੀਆਂ। ਇੱਥੋਂ ਤੁਸੀਂ ਪਹਿਚਾਣ ਕਰ ਲਓ, ਪੱਤੇ ਬਹੁਤ ਵੱਡੇ ਹੁੰਦੇ ਆ ਤੇ ਅੰਦਰ ਨੂੰ ਜਿਹੜੇ ਇਸ ਤਰ੍ਹਾਂ ਮੁੜੇ ਹੋਏ ਹੁੰਦੇ ਆ। ਤੇ ਕੋਸ਼ਿਸ਼ ਕਰੋ ਵੀ ਤੁਸੀਂ ਹੁਣ ਲਿਆਣ ਕੇ ਅਮਰੂਦਾਂ ਦਾ ਖਾਸ ਤੌਰ ਤੇ, ਕਿਉਂਕਿ ਇਸ ਪੰਜਾਬ ਦਾ ਇੱਕ ਸੇਬ ਹੀ ਤੁਸੀਂ ਇਹਨੂੰ ਕਹਿ ਸਕਦੇ ਹੋ। ਪੰਜਾਬੀਆਂ ਦਾ ਤਾਂ ਸੇਬ ਹੀ ਹੁੰਦਾ ਸੀ ਇਹ ਪਹਿਲਾਂ। ਚਲੋ ਹੁਣ ਤਾਂ ਵੈਸੇ ਸੇਬ ਵੀ ਪੰਜਾਬ 'ਚ ਹੋਣ ਲੱਗ ਗਏ ਆ, ਤੇ ਪਰ ਪਹਿਲਾਂ ਆਪਣੇ ਤਾਂ ਇਹ ਸੇਬਾਂ ਦੇ ਤੌਰ 'ਤੇ ਹੀ ਮਤਲਬ ਇਹਨੂੰ ਅਮਰੂਦ ਨੂੰ ਵਰਤਿਆ ਜਾਂਦਾ ਸੀਗਾ। ਤੇ ਅੱਜ ਕੱਲ੍ਹ ਮੈਂ ਦੇਖਦੀ ਹਾਂ ਕਿ ਪਿੰਡਾਂ 'ਚ ਬਹੁਤ ਘੱਟ ਜਿਹੜੇ ਅਮਰੂਦਾਂ ਦੇ ਬੂਟੇ ਉਹ ਲਾਏ ਹੋਏ ਆ। ਕਿਸੇ ਕਿਸੇ ਨੇ ਲਾਇਆ ਹੋਊਗਾ, ਨਹੀਂ ਤਾਂ ਨਹੀਂ ਲਗਾਏ ਹੋਏ, ਬਹੁਤ ਘੱਟ ਆ ਕਿਤੇ ਉਹ ਪਿੰਡ ਦੇ ਵਿੱਚ ਇੱਕ ਅੱਧੇ ਘਰ ਦੇ। ਤੇ ਦੋ ਨੰਬਰ 'ਤੇ ਤੁਸੀਂ ਜਿਹੜਾ ਲਗਾਓ ਕਿੰਨੂ, ਇਹ ਵਾਲਾ ਕਿੰਨੂ ਦਾ ਬੂਟਾ ਆ, ਇਹਨੂੰ ਕਿੰਨੂ ਵੀ ਕਾਫੀ ਲੱਗੇ ਹੋਏ ਆ। ਇਹ ਬਾਲਟੀ ਦੇ ਵਿੱਚ ਲੱਗਾ ਹੋਇਆ। ਕੁਛ ਮੈਂ ਇੱਧਰ ਤੁਹਾਨੂੰ ਦਿਖਾਉਣੀ ਜਿਹੜੇ ਮੈਂ ਡਰਮ ਦੇ ਵਿੱਚ ਲਗਾਏ ਹੋਏ ਆ। ਡਰਮ ਦੇ ਵਿੱਚ ਵੀ ਮੈਂ ਹੁਣ ਹੀ ਸ਼ਿਫਟ ਕੀਤੇ ਆ। ਇਹ ਵਾਲਾ ਹੈਗਾ ਸੰਤਰੇ ਦਾ। ਕਈਆਂ ਨੂੰ ਕਿ ਸੰਤਰੇ 'ਚ ਕਿੰਨੂ 'ਚ ਪਹਿਚਾਣ ਨਹੀਂ ਹੁੰਦੀ, ਇਹਦੀ ਮੈਂ ਤੁਹਾਨੂੰ ਬਿਲਕੁਲ ਸੌਖੀ ਪਹਿਚਾਣ ਦੱਸ ਦਿੰਨੀ ਆ। ਆਹ ਦੇਖੋ ਤੁਸੀਂ, ਆਹ ਵਾਲਾ ਹੈਗਾ ਸੰਤਰੇ ਦਾ ਬੂਟਾ, ਇਹਦੇ ਪੱਤੇ ਹੁੰਦੇ ਆ ਬਿਲਕੁਲ ਪਤਲੇ ਤੇ ਛੋਟੇ ਛੋਟੇ, ਤੇ ਜਿਹੜਾ ਹੁੰਦਾ ਕਿੰਨੂ, ਇਹਦੇ ਪੱਤੇ ਇਸ ਤਰ੍ਹਾਂ ਵੱਡੇ ਵੱਡੇ ਹੁੰਦੇ ਆ। ਇਹੀ ਪਹਿਚਾਣ ਹੁੰਦੀ ਇਹਦੀ, ਕਿੰਨੂ ਦੇ ਪੱਤੇ ਹਮੇਸ਼ਾ ਵੱਡੇ ਹੋਣਗੇ ਤੇ ਥੋੜਾ ਕਲਰ ਜਿਹੜਾ ਇਹਨਾਂ ਦਾ ਗੂੜਾ ਹੋਊਗਾ, ਇਸ ਤਰ੍ਹਾਂ ਹਰਾ ਹਰਾ ਰੰਗ ਹੋਊਗਾ। ਜਿਹੜੇ ਸੰਤਰੇ ਦੇ ਪੱਤੇ ਹੋਣਗੇ ਉਹ ਥੋੜੇ ਫਿੱਕੇ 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 ਹੋਣਗੇ, ਇਸ ਤਰ੍ਹਾਂ ਦੇ ਗ੍ਰੀਨ, ਤੇ ਬਿਲਕੁਲ ਪਤਲੇ ਪਤਲੇ ਹੋਣਗੇ। ਕਿੰਨੂ ਤੇ ਸੰਤਰੇ 'ਚ ਵੀ ਜ਼ਿਆਦਾ ਪਹਿਚਾਣ ਨਹੀਂ ਹੁੰਦੀ ਆਮ ਆਪਣੇ ਕੋਲੋਂ, ਪਰ ਇਹ ਸਭ ਤੋਂ ਮੇਨ ਪਹਿਚਾਣ ਆ ਵੀ ਇਹਦੇ ਪਤਲੇ ਪੱਤੇ ਹੁੰਦੇ ਆ। ਤੇ ਦੂਜੀ ਮੇਨ ਗੱਲ ਵੀ ਸੰਤਰੇ ਦਾ ਜਿਹੜਾ ਫਲ ਆ ਉਹ ਤੀਜੇ ਸਾਲ ਹੀ ਆਉਂਦਾ ਵਾ, ਤੇ ਕਿੰਨੂ ਤਾਂ ਆਪਾਂ ਜਿਸ ਸਾਲ ਲੈ ਆਉਂਦੇ ਆ ਉਸੇ ਸਾਲ ਹੀ ਲੱਗੇ ਹੀ ਹੁੰਦੇ ਆ ਇਸ ਤਰ੍ਹਾਂ। ਇਹ ਵੀ ਸਾਲ ਸਾਲ ਦੇ ਬੂਟੇ ਆ ਵਿੱਚ, ਹਜੇ ਕੋਈ ਦੋ ਸਾਲ ਦਾ ਹੋ ਗਿਆ, ਕੋਈ ਸਾਲ ਦਾ। ਤੇ ਇਹ ਜਿਹੜੇ ਆ ਸੰਤਰੇ ਆ, ਮੇਰੇ ਕੋਲ ਤਿੰਨ ਚਾਰ ਬੂਟੇ ਆ, ਇਹਨਾਂ ਨੂੰ ਫਲ ਨਹੀਂ ਲੱਗਾ, ਕਿਸੇ ਵੀ ਨਹੀਂ ਲੱਗਾ। ਆ ਦੇਖੋ, ਇੱਕ ਇਹ ਸੰਤਰੇ ਦਾ ਬੂਟਾ, ਇਹ ਕਿੰਨੂ ਹੋ ਗਿਆ, ਇਹਨੂੰ ਲੱਗੇ ਹੋਏ ਆ। ਇਹ ਵਾਲਾ ਮਾਲਟਾ ਵਾ, ਮਾਲਟੇ ਨੂੰ ਵੀ ਨਹੀਂ ਲੱਗੇ। ਇਹ ਫੇਰ ਅੱਗੇ ਸੰਤਰਾ ਆ ਗਿਆ ਉਸੇ ਤਰ੍ਹਾਂ ਬਰੀਕ ਬਰੀਕ ਪੱਤਿਆਂ ਵਾਲਾ, ਇਹਨੂੰ ਵੀ ਨਹੀਂ ਲੱਗਾ। ਇਹਦੇ ਨਾਲ ਹੀ ਫਿਰ ਕਿੰਨੂ ਆ ਗਿਆ। ਆ ਦੇਖੋ ਤੁਸੀਂ, ਕਿੰਨੂ ਨੂੰ ਵੀ ਲੱਗੇ ਹੋਏ ਆ। ਤੇ ਜੇ ਤੁਹਾਡੇ ਕੋਲ ਵੀ ਜਗ੍ਹਾ ਹੈਗੀ ਆ ਤਾਂ ਤੁਸੀਂ ਵੀ ਲਿਆਣ ਕੇ ਕਿੰਨੂ, ਸੰਤਰਾ, ਨਿੰਬੂ, ਅਨਾਰ, ਚੀਕੂ ਤੇ ਆਪਣਾ ਅਮਰੂਦ, ਇਹ ਮੇਨ ਮੇਨ ਜਿਹੜੇ ਬੂਟੇ ਆ ਚਾਰ ਪੰਜ ਵੇ ਘਰਾਂ ਦੇ ਵਿੱਚ ਜ਼ਰੂਰ ਲਗਾਓ। ਤੇ ਆਪਣੇ ਘਰ ਦੀਆਂ ਜਿਹੜੇ ਆ, ਹੋ ਸਕੇ ਨਿੰਬੂ ਤਾਂ ਤੁਸੀਂ ਘਰੇ ਜ਼ਰੂਰ ਪੈਦਾ ਕਰੋ, ਕਿਉਂਕਿ ਨਿੰਬੂ ਹਰ ਮੌਸਮ 'ਚ ਹੀ ਲੱਗੀ ਲੱਗਦੇ ਰਹਿੰਦੇ। ਤੁਸੀਂ ਪੰਜ ਛੇ ਵੈਰਾਈਟੀਆਂ ਦੇ ਨਿੰਬੂ ਲਾ ਲਓ ਤੇ ਤੁਹਾਡੇ ਕੋਲ ਜਿਹੜਾ ਘਰ ਦਾ ਫਲ ਆ ਨਿੰਬੂਆਂ ਦਾ, ਉਹ ਨਹੀਂ ਮੁੱਕਣਾ ਕਿਸੇ ਵੀ ਟਾਈਮ। ਹਰ ਵੇਲੇ ਤੁਹਾਨੂੰ ਜਿਹੜੇ ਨਿੰਬੂ ਘਰ ਦੇ ਉਹ ਮਿਲੀ ਜਾਣੇ ਆ। ਅਮਰੂਦ ਦੀਆਂ ਮੇਰੇ ਕੋਲ ਛੇ ਸੱਤ ਬੂਟੇ ਹੈਗੇ ਆ, ਛੱਤ 'ਤੇ ਵੀ ਲੱਗੇ ਹੋਏ। ਅਲੱਗ-ਅਲੱਗ ਵੈਰਾਈਟੀਆਂ ਆ ਸਾਰਿਆਂ ਦੀਆਂ, ਕਿਉਂਕਿ ਅਲੱਗ-ਅਲੱਗ ਪੱਤਿਆਂ ਤੋਂ ਪਹਿਚਾਣ ਹੋ ਜਾਂਦੀ ਆ ਵੀ ਅਲੱਗ-ਅਲੱਗ ਵੈਰਾਈਟੀਆਂ ਦੇ ਆ। ਵੈਸੇ ਤਾਂ ਅਮਰੂਦਾਂ 'ਚ ਵੀ ਇੰਨੀ ਕੋਈ ਖਾਸ ਪਹਿਚਾਣ ਨਹੀਂ ਹੁੰਦੀ ਉੱਦਾਂ।
ਤੇ ਛੱਤ ਵਾਲਿਆਂ ਨੂੰ ਜਿਹੜਾ ਫਲ ਲੱਗਿਆ ਆ ਵਾ, ਕਿਉਂਕਿ ਛੱਤ ਤੇ ਥੋੜ੍ਹੀ ਗਰਮੀ ਜਿਹੜੀ ਉਹ ਜ਼ਿਆਦਾ ਹੁੰਦੀ ਆ ਆਪਣੀ ਧਰਤੀ ਨਾਲੋਂ, ਜਿਹੜੀ ਜ਼ਮੀਨ ਤੇ ਲੱਗੇ ਹੋਏ ਆ। ਇਸ ਕਰਕੇ ਛੱਤ ਤੇ ਫਲ ਪਹਿਲਾਂ ਲੱਗਿਆ ਆਉਂਦਾ ਆ, ਜਿਹੜੇ ਜ਼ਮੀਨ ਤੇ ਲੱਗੇ ਆ ਉਹਨਾਂ ਨੂੰ ਥੋੜ੍ਹਾ ਫਲ ਲੇਟ ਲੱਗਣਾ। ਮੈਨੂੰ ਲੱਗਦਾ ਵੀ ਹਫ਼ਤੇ ਕੁ ਤੋਂ ਮੀਂਹ ਪੈ ਰਿਹਾ ਸੀ ਤੇ ਮੈਂ ਛੱਤ ਤੇ ਹੀ ਨਹੀਂ ਆਈ ਬਿਲਕੁਲ ਵੀ, ਹਫ਼ਤਾ ਹਫ਼ਤਾ ਹੀ ਹੋ ਗਿਆ ਆਈ ਨਹੀਂ, ਕਿਉਂਕਿ ਪਾਣੀ ਪਾਉਣ ਦੀ ਲੋੜ ਹੀ ਨਹੀਂ ਪੈਂਦੀ ਹਫ਼ਤੇ ਤੋਂ, ਲਗਾਤਾਰ ਮੀਂਹ ਪੈ ਰਿਹਾ। ਤਾਂ ਚੀਕੂ ਦਾ ਬੂਟਾ ਇੰਨਾ ਕੁ ਸੀ ਜਿੱਦਣ ਮੈਂ ਆਈ ਸੀਗੀ, ਤੇ ਦੋ ਫੁੱਟ ਨਾ ਤਾਂਹ ਨੂੰ ਇਹ ਦੇਖੋ ਇਹਨੂੰ ਇੱਦਾਂ ਲੰਬੀ ਟਾਹਣੀ ਨਿਕਲ ਆਈ ਇਹਨੂੰ, ਲਗਭਗ ਇਹ ਹੋ ਗਿਆ ਨੌ ਫੁੱਟ ਦੇ ਕਰੀਬ ਹੋ ਗਿਆ। ਮਤਲਬ ਇੰਨੀ ਟਾਹਣੀ ਜਿਹੜੀ ਇਹਦੀ ਤਿੰਨ ਫੁੱਟ ਦੀ ਆ ਨਾ, ਇਹ ਹਫ਼ਤੇ ਕੁ ਦੇ ਵਿੱਚ ਹੀ ਹੋ ਗਈ ਆ। ਦੇਖੋ ਤੁਸੀਂ ਮੇਰੀ ਪਿਛਲੀ ਵੀਡੀਓ ਦੇ ਵਿੱਚ ਵੀ ਇਹ ਹੋਣਾ ਆ, ਤੁਸੀਂ ਤੁਸੀਂ ਦੇਖਿਓ ਉੱਥੇ ਸਿਰਫ ਇੰਨਾ ਕੁ ਸੀ ਇਹ, ਤੇ ਇੰਨਾ ਮਤਲਬ ਤਿੰਨ ਫੁੱਟ ਦੇ ਕਰੀਬ ਹੀ ਜਿਹੜਾ ਹੈ ਨਾ ਇਹ ਵੱਧ ਗਿਆ ਹਫ਼ਤੇ ਦੇ ਵਿੱਚ ਹੀ। ਤੇ ਜਿਹੜੀਆਂ ਜ਼ਮੀਨ ਤੇ ਬੇਰੀਆਂ ਲੱਗੀਆਂ ਆ ਉਹਨਾਂ ਨੂੰ ਹੁਣ ਫਲ ਨਹੀਂ ਲੱਗਾ, ਪਰ ਜਿਹੜੀ ਛੱਤ ਤੇ ਲੱਗੀ ਹੋਈ ਆ ਉਹਨੂੰ ਇਸ ਤਰ੍ਹਾਂ ਨਾ ਥੋੜ੍ਹਾ ਥੋੜ੍ਹਾ ਫਲ ਜਿਹੜਾ ਹੁਣ ਵੀ ਆ ਦੇਖੋ ਤੁਸੀਂ ਲੱਗਾ ਹੋਇਆ। ਇਹ ਮਿਸ ਇੰਡੀਆ ਜਿਹੜੀ ਆ ਬੇਰੀ ਦਾ ਬੂਟਾ ਵਾ, ਤੇ ਇਹਨੂੰ ਜਿਹੜੀ ਅਗਲੀ ਫਲਾਵਰਿੰਗ ਆ ਉਹ ਵੀ ਸ਼ੁਰੂ ਹੋ ਗਈ ਆ, ਪਰ ਜਿਹੜੀਆਂ ਜ਼ਮੀਨ ਤੇ ਆ ਉਹਨਾਂ ਨੂੰ ਨਹੀਂ ਹਜੇ ਲੱਗਾ ਫਲ, ਕਿਉਂਕਿ ਜ਼ਮੀਨ ਤੇ ਨੀ ਗਰਮੀ ਘੱਟ ਹੁੰਦੀ ਆ, ਜਿਹੜੇ ਛੱਤ ਤੇ ਆ ਇੱਥੇ ਗਰਮੀ ਜਿਹੜੀ ਆ ਉਹ ਜ਼ਿਆਦਾ ਹੁੰਦੀ, ਇਸ ਕਰਕੇ ਫਲ ਜਿਹੜਾ ਪਹਿਲਾਂ ਲੱਗਿਆ ਆਉਂਦਾ ਵਾ ਛੱਤ ਤੇ। ਤੇ ਕਈ ਵਾਰੀ ਤਾਂ ਇੱਕ ਵਾਰੀ ਜਿਹੜਾ ਵਾ ਵਾਧੂ ਵੀ ਫਲ ਲੱਗਿਆ ਆਉਂਦਾ ਜਿਹੜੇ ਛੱਤ ਤੇ ਬੂਟੇ ਲੱਗੇ ਹੋਏ ਆ ਉਹਨਾਂ ਨੂੰ। ਇੱਕ ਆਹ ਵਾਲੀ ਮੇਰੇ ਕੋਲ ਨਿੰਬੂ ਦੀ ਵੈਰਾਈਟੀ ਹੈ ਜਿਹਨੂੰ ਇਸ ਤਰ੍ਹਾਂ ਗੁੱਛਿਆਂ 'ਚ ਨਿੰਬੂ ਲੱਗਦੇ ਆ। ਇੱਕ ਆਪਣੇ ਕੋਲ ਇੱਧਰ ਹੈਗਾ ਕਾਗਜ਼ੀ ਨਿੰਬੂ, ਇਹ ਵਾਲਾ ਹੈਗਾ ਵੈਰੀਗੇਟਡ ਮਾਲਟਾ। ਇੱਕ ਮੇਰੇ ਕੋਲ ਹੈਗਾ ਬੈਰੀ ਵਨ ਮਾਲਟਾ, ਇਹ ਵਾਲਾ। ਇਹਦੇ ਵੀ ਪੱਤੇ ਬਿਲਕੁਲ ਚੌੜੇ ਚੌੜੇ ਹੁੰਦੇ, ਪਰ ਇਹਨੂੰ ਫਲ ਨਹੀਂ ਹਜੇ ਲੱਗਾ। ਬੂਟਾ ਇਹ ਦੂਜੇ ਸਾਲ ਦਾ ਹੋ ਚੁੱਕਾ ਆ। ਇਹਦਾ ਵੀ ਤੁਸੀਂ ਦੇਖੋ ਜਿਹੜੀ ਸਟੈਮ ਆ ਕਿੱਡੀ ਮੋਟੀ ਹੋ ਗਈ ਆ, ਪਰ ਹਜੇ ਇਹਨੂੰ ਜਿਹੜਾ ਫਲ ਵਾ ਉਹ ਨਹੀਂ ਲੱਗਾ। ਅਨਾਰ ਇਸ ਤਰ੍ਹਾਂ ਵਿੱਚ ਵਿੱਚ ਲੱਗੇ ਹੋਏ ਆ, ਪਰ ਪੰਛੀ ਤੋੜ ਲੈਂਦੇ, ਆਪਾਂ ਤਾਂ ਕਦੀ ਤੋੜੇ ਹੀ ਨਹੀਂ ਹੈਗੇ, ਕਿਉਂਕਿ ਅਨਾਰਾਂ ਦਾ ਜ਼ਿਆਦਾ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਪੱਕਦੇ, ਇਸ ਕਰਕੇ ਜਾਨਵਰ ਹੀ ਜ਼ਿਆਦਾ ਤੋੜ ਤੋੜ ਲੈਂਦੇ ਛੱਤ ਤੋਂ। ਤਾਂ ਹੁਣ ਚੱਲਦੇ ਹਾਂ ਆਪਾਂ ਜਿਹੜੀ ਛੱਤ ਤੇ ਸਬਜ਼ੀ ਲੱਗੀ ਹੋਈ ਆ ਉਹਦਾ ਵੀ ਇੱਕ ਵਾਰੀ ਤੁਹਾਨੂੰ ਵੀਡੀਓ ਦਿਖਾਉਂਦੇ ਆ, ਤੇ ਨਾਲੇ ਆਪਾਂ ਉਹਨਾਂ ਨੂੰ ਵੀ ਜਿਹੜੀ ਖਾਦ ਵਾ ਆਰਗੈਨਿਕ ਉਹ ਪਾਉਣੀ ਸੀਗੀ। ਇੱਧਰ ਮੈਂ ਤੁਹਾਨੂੰ ਇੱਕ ਅਨਾਰ ਤੋੜ ਕੇ ਦਿਖਾਉਂਦੀ ਆ, ਨਾਲੇ ਆਪਾਂ ਇਹਨੂੰ ਤੋੜ ਕੇ ਵੀ ਦੇਖਦੇ ਆ ਵੀ ਇਹ ਪੱਕਾ ਵਾ ਜਾਂ ਨਹੀਂ। ਆਹ ਦੇਖੋ ਇੱਕ ਉੱਧਰ ਟੁੱਟ ਕੇ ਵੀ ਡਿੱਗਾ ਹੋਇਆ। ਇਹਨਾਂ ਨੂੰ ਆਪਾਂ ਭੰਨ ਕੇ ਵੀ ਦੇਖਦੇ ਆ ਵੀ ਵਿੱਚੋਂ ਪੱਕਾ ਨਿਕਲਦਾ ਜਾਂ ਕਿਸ ਤਰ੍ਹਾਂ ਦਾ ਨਿਕਲਦਾ। ਲੱਗੇ ਹੋਏ ਤਾਂ ਬਹੁਤ ਆ, ਦੇਖੋ ਤੁਸੀਂ ਕਿੰਨੇ ਲੱਗੇ ਹੋਏ ਆ। ਇੱਕ ਦਿਨ ਮੈਂ ਕਿੰਨੇ ਤੋੜ ਕੇ ਵੀ ਸਿੱਟੇ ਸੀ, ਕਿਉਂਕਿ ਉਹ ਥੋੜ੍ਹੇ ਨਾ ਫਟ ਗਏ ਸੀਗੇ, ਫਿਰ ਮੈਂ ਤੋੜ ਕੇ ਸੁੱਟ ਦਿੱਤੇ। ਇਹ ਵਾਲੀ ਵੀ ਕੋਈ ਨਿੰਬੂ ਦੀ ਵੈਰਾਈਟੀ ਆ, ਪਰ ਪਤਾ ਨਹੀਂ ਥੋੜ੍ਹੀ ਫੰਗਸ ਲੱਗ ਰਹੀ ਆ ਬੂਟਿਆਂ ਨੂੰ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ ਐਤਕੀ, ਬੇ ਬੇਹੱਦ ਬਾਰਿਸ਼ ਜਿਹਨੂੰ ਕਹਿ ਦਈਏ ਆਪਾਂ ਉਹ ਹੋਈ ਪੰਜਾਬ ਦੇ ਵਿੱਚ। ਇਹ ਦੇਸੀ ਅਮਰੂਦ ਆ, ਇਹਨੂੰ ਦੇਖਦੇ ਆ ਕਿ ਕਿੰਨੇ ਸਾਲਾਂ ਬਾਅਦ ਫਲ ਆਉਂਦਾ।
ਇੱਕ ਇਹ ਹੈਗਾ ਜੀ ਸਹਿਤੂਤ, ਜੇ ਤੁਹਾਨੂੰ ਕਿਤੇ ਮਿਲਦਾ ਇਹਦਾ ਬੂਟਾ ਵੀ, ਇਹ ਵੀ ਤੁਸੀਂ ਜ਼ਰੂਰ ਲਗਾਓ। ਇਹ ਵੈਸੇ ਆਮ ਹੀ ਰੋਡ ਸਾਈਡ ਲੱਗੇ ਹੁੰਦੇ ਆ ਤੇ ਤੁਸੀਂ ਉੱਥੋਂ ਵੀ ਲਗਾ ਸਕਦੇ ਹੋ ਲੈ ਕੇ। ਇਹ ਹੈਗਾ ਆਪਣਾ ਛੋਟਾ ਜਿਹਾ ਬਾਗ, ਛੋਟਾ ਜਿਹਾ ਤਾਂ ਨਹੀਂ, ਕਾਫੀ ਵੱਡਾ ਹੀ ਹੋ ਚੁੱਕਾ ਹੁਣ ਤਾਂ। ਲਗਭਗ ਛੇ ਸੱਤ ਫੁੱਟ ਦੇ ਕਰੀਬ ਕਰੀਬ ਜਿਹੜੇ ਬੂਟਿਆਂ ਦੀ ਹਾਈਟ ਆ ਉਹ ਹੋ ਚੁੱਕੀ ਆ ਤੇ ਹੌਲੀ ਹੌਲੀ ਆਪਾਂ ਇਹਨਾਂ ਸਾਰਿਆਂ ਨੂੰ ਜਿਹੜਾ ਵੱਡੇ ਡਰਮ ਦੇ ਵਿੱਚ ਲਗਾ ਦੇਣਾ। ਤੇ ਉੱਪਰਲੀ ਛੱਤ ਤੇ ਮੈਂ ਆ ਗਈ ਆ ਤੇ ਤੁਸੀਂ ਦੇਖ ਸਕਦੇ ਹੋ ਇੱਥੋਂ ਵਾਲਾ ਮੇਰਾ ਗਾਰਡਨ। ਇੱਥੇ ਸਭ ਤੋਂ ਜ਼ਿਆਦਾ ਜਿਹੜੀਆਂ ਲੱਗੀਆਂ ਹੋਈਆਂ ਭਿੰਡੀਆਂ, ਇਹ ਭਿੰਡੀਆਂ ਜਿਹੜੀਆਂ ਆਪਾਂ ਨਵੀਆਂ ਲਗਾਈਆਂ ਵਾ, ਇਹਨਾਂ ਲਗਾਈਆਂ ਨੂੰ ਅੱਜ ਹੋ ਗਏ ਪੱਚੀ ਛੱਬੀ ਦਿਨ ਹੋ ਚੁੱਕੇ ਆ ਤੇ ਥੋੜ੍ਹੇ ਥੋੜ੍ਹੇ ਜਿਹੜੇ ਇਹਨਾਂ ਨੂੰ ਫਲਾਵਰ ਵੀ ਆਣੇ ਸ਼ੁਰੂ ਹੋ ਗਏ ਆ। ਤੇ ਕੁਛ ਜਿਹੜੀਆਂ ਆਪਣੇ ਪੁਰਾਣੀਆਂ ਹੀ ਭਿੰਡੀਆਂ ਵਾ, ਉਹਨਾਂ ਦੀ ਆਪਾਂ ਕਟਿੰਗ ਕਰਤੀ ਸੀ। ਇੱਧਰ ਤੁਸੀਂ ਮੇਰੀ ਹਲਦੀ ਦੇਖੋ, ਹਜੇ ਤੱਕ ਇਹਨੂੰ ਮੈਂ ਕੋਈ ਵੀ ਜਿਹੜੀ ਖਾਦ ਵਗੈਰਾ ਵਾ ਨਹੀਂ ਪਾਈ, ਪਰ ਹੁਣ ਥੋੜ੍ਹੇ ਥੋੜ੍ਹੇ ਇਹਦੇ ਪੱਤੇ ਨਾ ਇਸ ਤਰ੍ਹਾਂ ਦੇ ਲੱਗ ਗਏ ਪੀਲੇ ਜਿਹੇ ਹੋਣ। ਇਹ ਸਾਰੀ ਹਲਦੀ ਆ, ਲਗਭਗ ਵੀਹ ਗਰੋ ਬੈਗ ਹੋਣੇ ਆ ਇਹ ਪੱਚੀ ਇੰਚੀ ਦੇ, ਪੱਚੀ ਇੰਚ ਆ ਗਰੋ ਬੈਗ ਇਹ ਵਾਲੇ, ਬਹੁਤ ਵੱਡਾ ਸਾਈਜ਼ ਆ। ਤੇ ਮੈਂ ਵੱਡੇ ਗਰੋ ਬੈਗ ਦੇ ਵਿੱਚ ਹੀ ਲਗਾਈ, ਮੈਂ ਕਿਹਾ ਥੋੜ੍ਹੀ ਹਲਦੀ ਬਣ ਜੂਗੀ ਫੇਰ ਹੀ ਫਾਇਦਾ ਆ, ਜੇ ਛੋਟੇ ਛੋਟਿਆਂ ਦੇ ਵਿੱਚ ਲਗਾ ਕੇ ਹਲਦੀ ਬਣੀ ਨਾ ਤੇ ਫਿਰ ਤਾਂ ਕੋਈ ਫਾਇਦਾ ਹੀ ਨਹੀਂ ਆ ਲਗਾਉਣ ਦਾ, ਹੈ ਨਾ। ਤੇ ਤੁਸੀਂ ਹਲਦੀ ਦੀ ਗਰੋਥ ਦੇਖ ਸਕਦੇ ਹੋ। ਮੈਨੂੰ ਲੱਗਦਾ ਵੀ ਇੰਨੀ ਹਲਦੀ ਮੈਂ ਸਾਡੇ ਆਪਣੀ ਵੀ ਕਦੀ ਜ਼ਮੀਨ 'ਤੇ ਵੀ ਨਹੀਂ ਹੋਈ ਸੀ ਐਡੀ ਐਡੀ ਵੱਡੀ ਹਲਦੀ, ਜਿੰਨੀ ਵੱਡੀ ਹਲਦੀ ਇਸ ਵਾਰ ਆਪਣੀ ਛੱਤ 'ਤੇ ਹੋਈ ਆ। ਉਹਦਾ ਇੱਕੋ ਹੀ ਕਾਰਨ ਆ ਇਹਦਾ, ਕਿਉਂਕਿ ਆਪਾਂ ਜਿਹੜੀ ਮਿੱਟੀ ਬਣਾਈ ਸੀ ਉਹ ਬਹੁਤ ਵਧੀਆ ਬਣਾਈ ਸੀ ਤੇ ਉਹਦੇ ਵਿੱਚ ਜਿਹੜਾ ਸਾਰਾ ਹੀ ਪਹਿਲਾਂ ਆਪਾਂ ਨਿਊਟ੍ਰੀਸ਼ਨ ਪੂਰਾ ਪੂਰਾ ਦੇ ਦਿੱਤਾ ਸੀ ਤਾਂ ਕਿ ਆਪਾਂ ਨੂੰ ਬਾਅਦ ਵਿੱਚ ਖਾਦ ਵਗੈਰਾ ਨਾ ਪਾਉਣੀ ਪਵੇ। ਇਹਦੇ ਵਿੱਚ ਕਾਫੀ ਜ਼ਿਆਦਾ ਮੈਂ ਪੱਤਿਆਂ ਦੀ ਖਾਦ, ਕਾਫੀ ਕੀ ਲਗਭਗ ਹੀ ਜਿੰਨੇ ਵੀ ਪੱਤੇ ਵਗੈਰਾ ਆਪਣੇ ਖੇਤ ਵਿੱਚ ਪਏ ਸੀਗੇ ਗਲੇ ਸੜੇ, ਉਹ ਸਾਰੇ ਮੈਂ ਪੱਤੇ ਹੀ ਪਾਤੇ ਸੀ। ਵਿੱਚ ਥੋੜ੍ਹੀ ਜਿਹੀ ਜਿਹੜੀ ਮਿੱਟੀ ਮਿਕਸ ਹੋ ਗਈ ਹੋਊਗੀ ਉਹੀ, ਤੇ ਬਾਕੀ ਸਾਰੇ ਪੱਤੇ ਜਾਂ ਥੋੜ੍ਹੀ ਖਾਦ ਵਗੈਰਾ ਜਿਹੜੀ ਆਪਣੀ ਹੁੰਦੀ ਆ ਗੋਬਰ ਦੀ ਖਾਦ, ਤੇ ਉਹਦੇ ਵਿੱਚ ਹੀ ਮੈਂ ਲਗਾਤਾ ਸੀ। ਤੇ ਪਰ ਤੁਸੀਂ ਦੇਖੋ ਕਿ ਹਲਦੀ ਦੀ ਜਿਹੜੀ ਗਰੋਥ ਆ ਉਹ ਕਿੰਨੀ ਜ਼ਿਆਦਾ ਹੋਈ ਆ। ਤੇ ਇਸੇ ਤਰ੍ਹਾਂ ਹੀ ਆਪਣੀਆਂ ਭਿੰਡੀਆਂ ਆ, ਭਿੰਡੀਆਂ ਨੂੰ ਵੀ ਆਪਾਂ ਹਜੇ ਤੱਕ ਕੋਈ ਖਾਦ ਨਹੀਂ ਪਾਈ, ਨਾ ਕੋਈ ਸਪਰੇਅ ਕੀਤੀ ਆ। ਪਰ ਹੁਣ ਬਰਸਾਤਾਂ ਹੋਣ ਦਾ ਕਰਕੇ ਥੋੜ੍ਹਾ ਮੈਨੂੰ ਲੱਗਦਾ ਵੀ ਫੰਗੀਸਾਈਡ ਪਾਉਣਾ ਪੈਣਾ ਵਾ। ਵੈਸੇ ਹਜੇ ਤੱਕ ਮੈਂ ਕੋਈ ਖਾਦ ਨਹੀਂ ਪਾਈ। ਇਹ ਪੁਰਾਣੀਆਂ ਭਿੰਡੀਆਂ ਜਿਹੜੀਆਂ ਪਹਿਲਾਂ ਦੀਆਂ ਆ, ਇਹਨਾਂ ਨੂੰ ਤੁਸੀਂ ਦੇਖੋ ਇਸ ਤਰ੍ਹਾਂ ਭਿੰਡੀਆਂ ਲੱਗ ਰਹੀਆਂ ਵਾ ਹਜੇ, ਤੇ ਨਵੀਆਂ ਨੂੰ ਬਸ ਪੰਦਰਾਂ ਵੀਹਾਂ ਦਿਨਾਂ ਬਾਅਦ ਲੱਥਣ ਲੱਗ ਜਾਣੀਆਂ। ਹਜੇ ਤਾਂ ਆਪਾਂ ਅਜੇ ਤੱਕ ਆਪਾਂ ਭਿੰਡੀਆਂ ਇੱਥੋਂ ਹੀ ਤੋੜ ਕੇ ਖਾਧੀਆਂ। ਦੇਖੋ ਤੁਸੀਂ ਇਸ ਤਰ੍ਹਾਂ ਭਿੰਡੀਆਂ ਗੁੱਛਿਆਂ ਦੇ ਵਿੱਚ ਹਜੇ ਵੀ ਲੱਗੀਆਂ ਹੋਈਆਂ, ਲਗਭਗ ਅੱਧਾ ਕੁ ਕਿੱਲੋ ਹਜੇ ਵੀ ਹੋ ਜਾਣੀਆਂ ਸਾਰੀਆਂ ਮਿਲਾ ਕੇ। ਕੁਛ ਲਾਲ ਭਿੰਡੀਆਂ ਆ ਤੇ ਕੁਛ ਇਹ ਆ। ਤੇ ਸਭ ਤੋਂ ਜ਼ਿਆਦਾ ਮੈਂ ਤੁਹਾਨੂੰ ਹਲਦੀ ਦਿਖਾਣੀ ਸੀਗੀ, ਹਲਦੀ ਤੁਸੀਂ ਦੇਖ ਸਕਦੇ ਹੋ।
ਤੇ ਹੁਣ ਮੈਂ ਥੋੜ੍ਹੇ ਪਿਆਜ਼ ਲੈ ਕੇ ਆਈ ਹਾਂ, ਛੋਟੇ ਪਿਆਜ਼, ਤੇ ਆਪਾਂ ਉਹ ਲਗਾਉਣੇ ਆ। ਜੇ ਤੁਹਾਨੂੰ ਵੀ ਕਿਤੇ ਪਿਆਜ਼ਾਂ ਦੀ ਪਨੀਰੀ ਮਿਲ ਜਾਂਦੀ ਆ ਤੇ ਤੁਸੀਂ ਵੀ ਪਿਆਜ਼ ਲਿਆਣ ਕੇ ਜ਼ਰੂਰ ਲਗਾ ਲਓ। ਹੁਣ ਬਹੁਤ ਛੇਤੀ ਜਿਹੜਾ ਪਿਆਜ਼ ਆ ਉਹ ਹੋ ਜਾਣਾ ਵਾ, ਬਹੁਤ ਛੇਤੀ ਜਿਹੜੀ ਗਰੋਥ ਆ ਉਹ ਵੀ ਹੋ ਜਾਣੀ ਆ ਪਿਆਜ਼ ਦੀ। ਮਿਰਚਾਂ ਵੀ ਆਪਣੀਆਂ ਤੋੜਨ ਵਾਲੀਆਂ ਹੋਈਆਂ ਪਈਆਂ। ਇਹ ਮੈਂ ਛੋਟੇ ਛੋਟੇ ਪਿਆਜ਼ ਲੈ ਕੇ ਆਈ ਹਾਂ। ਇਸ ਤਰ੍ਹਾਂ ਪਿਆਜੀ ਮਿਲ ਜਾਂਦੀ ਆ ਸਾਡੇ ਆਮ ਹੀ, ਇਹ ਪੰਜਾਬ 'ਚੋਂ ਮਿਲ ਜਾਂਦੇ ਆ। ਤੇ ਇਹਦੇ ਵਾਸਤੇ ਆ ਮੈਂ ਡਰਮ ਸਾਫ਼ ਕਰ ਲਏ ਆ ਦੋ, ਤੇ ਇਹਨਾਂ ਦੇ ਵਿੱਚ ਮੈਂ ਲਗਾ ਦੂੰਗੀ, ਕਿਉਂਕਿ ਇਹ ਹਰਾ ਹੀ ਪਿਆਜ਼ ਵਰਤ ਹੋਣਾ ਵਾ। ਜਿਸ ਤਰ੍ਹਾਂ ਆਲੂ ਪਿਆਜ਼ ਦੀ ਤੁਸੀਂ ਭੁਰਜੀ ਵਗੈਰਾ ਆਪਾਂ ਬਣਾ ਲਈਦੀ ਆ, ਉਹਦੇ ਵਾਸਤੇ ਇਹ ਪਾਕਵੇਂ ਪਿਆਜ਼ ਨਹੀਂ ਹੈਗੇ। ਤੇ ਹੁਣ ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਲਗਾ ਲਵਾਂ ਤੇ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ। ਜੇ ਮੈਂ ਇੱਧਰਲਾ ਵੀ ਤੁਹਾਨੂੰ ਸਾਰਾ ਦਿਖਾਇਆ ਗਾਰਡਨ ਤਾਂ ਵੀਡੀਓ ਤਾਂ ਬਹੁਤ ਜ਼ਿਆਦਾ ਲੰਬੀ ਹੋ ਜਾਣੀ, ਕਿਉਂਕਿ ਅੱਧੀ ਛੱਤ ਮੈਂ ਦਿਖਾਈ ਆ ਤੁਹਾਨੂੰ ਹਲੇ ਤੇ ਅੱਧੀ ਛੱਤ ਜਿਹੜੀ ਇੱਧਰ ਰਹਿੰਦੀ ਆ। ਇਹ ਕਰੇਲੇ ਦੀਆਂ ਵੇਲਾਂ ਆ, ਇਹਨਾਂ ਨੂੰ ਵੀ ਕਰੇਲੇ ਦੇਖੋ ਲੱਗਣੇ ਸ਼ੁਰੂ ਹੋ ਗਏ ਆ, ਇਸ ਤਰ੍ਹਾਂ ਵਿੱਚ ਵਿੱਚ ਲੱਗੇ ਹੋਏ ਆ। ਤੇ ਇਹ ਮੈਂ ਉੱਪਰ ਚੜਾਈਆਂ ਸੀਗੀਆਂ ਵੈਸੇ ਕੰਧ ਤੇ, ਪਰ ਜਦੋਂ ਹੀ ਹਵਾ ਆਉਂਦੀ ਆ ਨਾ ਫਿਰ ਥੱਲੇ ਡਿੱਗ ਪੈਂਦੀਆਂ। ਪੰਜ ਕੁ ਕੱਲ੍ਹ ਮੈਂ ਤੋੜੇ ਸੀਗੇ ਤੇ ਤਿੰਨ ਚਾਰ ਅੱਜ ਹੈਗੇ ਆ। ਕੁਛ ਆ ਜਿਹੜੇ ਕੁੰਦਰੂ ਆ, ਕੁੰਦਰੂ ਤਾਂ ਬਹੁਤ ਜ਼ਿਆਦਾ ਲੱਗੀ ਜਾਂਦੇ ਆ ਤੇ ਮੈਂ ਥੱਲੇ ਕਿੰਨੇ ਹੀ ਤੋੜ ਕੇ ਲਗਾਈ ਕੱਲ੍ਹ ਵੀ। ਤੇ ਇੱਧਰ ਵੀ ਕੁਛ ਭਿੰਡੀਆਂ ਆ ਆਪਣੇ ਲੱਗੀਆਂ ਹੋਈਆਂ ਤੇ ਕੁਛ ਇੱਧਰ ਵੀ ਹਲਦੀ ਕਾਫੀ ਹਲਦੀ ਕਾਫੀ ਲਗਾਈ ਹੋਈ ਮੈਂ। ਇਹ ਵੇਲਾਂ ਆਪਣੇ ਆਪ ਹੀ ਉੱਗ ਕੇ ਤੇ ਚੜ੍ਹ ਗਈਆਂ, ਇਹਨਾਂ ਨੂੰ ਨਾ ਤਾਂ ਮੈਂ ਬੀਜਿਆ ਆ। ਪਹਿਲਾਂ ਇੱਥੇ ਕਰੇਲੇ ਸੀਗੇ ਇਹਦੇ ਵਿੱਚ ਤੇ ਉਹੀ ਕਰੇਲੇ ਜਿਹੜੇ ਦੁਬਾਰਾ ਫਿਰ ਉੱਗਿਆ ਏ ਤੇ ਆਪਣੇ ਆਪ ਹੀ ਫਿਰ ਉੱਥੇ ਹੀ ਇਹ ਚੜ੍ਹ ਗਏ ਜਿੱਥੇ ਇਹਨਾਂ ਦੀ ਪਹਿਲਾਂ ਮਦਰ ਸੀਗੀ। ਮਤਲਬ ਇੱਥੇ ਇਹਨਾਂ ਦੀ ਮਦਰ ਸੀ ਪਹਿਲਾਂ ਤੇ ਉੱਥੇ ਹੀ ਗਾਂਹ ਹੁਣ ਉਹਦੇ ਬੱਚੇ ਜਿਹੜੇ ਆਪੇ ਉੱਗੇ ਤੇ ਆਪੇ ਫਿਰ ਚੜ੍ਹ ਗਏ। ਤੇ ਇਹ ਦੇਖੋ ਫਲੀਆਂ, ਫਲੀਆਂ ਤਾਂ ਮੈਂ ਲਾਈਆਂ ਸੀਗੀਆਂ ਤੇ ਪਰ ਕਰੇਲੇ ਨਹੀਂ ਮੈਂ ਲਗਾਏ, ਉਹ ਆਪਣੇ ਆਪ ਹੀ ਉੱਗੇ ਹੋਏ ਆ। ਫਲੀਆਂ ਮੈਂ ਕੁਛ ਕੱਲ੍ਹ ਤੋੜ ਕੇ ਲਗਾਈ ਸੀ ਤੇ ਕੁਛ ਅੱਜ ਹੋ ਗਈਆਂ ਤੇ ਆਪਣੀ ਸਬਜ਼ੀ ਧਰਨ ਜੋਗੀਆਂ ਹੋ ਜਾਂਦੀਆਂ, ਕਿਉਂਕਿ ਐਡ ਐਡੀਆਂ ਲੰਬੀਆਂ ਹੁੰਦੀਆਂ ਆ, ਥੋੜ੍ਹੀਆਂ ਜਿਹੀਆਂ ਹੀ ਹੋਣ ਤੇ ਐਡਾ ਵੱਡਾ ਮਤਲਬ ਚੀਰਨੀ ਇਹਨਾਂ ਦੀ ਬਣ ਜਾਂਦੀ ਆ। ਇੱਥੇ ਵਿੱਚ ਡਿੱਗ ਗਈਆਂ ਦੋ, ਚਲੋ ਮੈਂ ਬਾਅਦ ਚ ਲੱਭ ਲੈਂਦੀ ਹਾਂ। ਤੇ ਵੀਡੀਓ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।